ਹਾਂਜੀ ਕਿਸਾਨ ਵੀਰੋ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ Agriculture Information Punjabi ਚੈਨਲ 'ਚ। ਮੈਂ ਡਾਕਟਰ ਗੁਰਮਿੰਦਰ ਸਿੰਘ ਬਰਾੜ। ਮੌਸਮ ਬਾਰੇ ਅਪਡੇਟ ਤੁਹਾਡੇ ਨਾਲ ਸਾਂਝੀ ਕਰਨੀ ਸੀ। ਮੌਸਮ ਜਿਹੜਾ ਤੁਹਾਡੇ ਨਾਲ ਪਹਿਲਾਂ ਵੀ ਜਾਣਕਾਰੀ ਪਿਛਲੇ ਦਿਨਾਂ 'ਚ ਸਾਂਝੀ ਕੀਤੀ ਸੀ ਕਿ ਤੇਰ੍ਹਾਂ ਚੌਦਾਂ ਦੇ ਦਰਮਿਆਨ ਜਿਹੜਾ ਮੌਸਮ ਦੇ ਵਿੱਚ ਵਿਗਾੜ ਆ ਸਕਦਾ, ਕਿਤੇ ਹਲਕਾ ਮੀਂਹ, ਕਿਤੇ ਦਰਮਿਆਨਾ ਮੀਂਹ ਜਾਂ ਕਿਤੇ ਟੁੱਟਵੀਂ ਗੜ੍ਹੇਮਾਰੀ ਹੋ ਸਕਦੀ ਹੈ। ਕੱਲ੍ਹ ਜਿਹੜਾ ਚੌਦਾਂ ਮਾਰਚ ਨੂੰ ਕਿੱਥੇ ਕਿੱਥੇ ਮੌਸਮ ਦਾ ਹਾਲਾਤ, ਕਿੱਥੇ ਕੋਈ ਮੀਂਹ ਦੀ ਜਾਂ ਕੋਈ ਥੋੜ੍ਹੀ ਬਹੁਤੀ ਕਿਣਮਿਣ ਹੋਈ ਹੈ ਜਾਂ ਬੱਦਲਵਾਈ ਹੈ, ਇਹਦੇ ਬਾਰੇ ਜਾਣਕਾਰੀ ਆਪਦੇ ਏਰੀਆ ਵਾਈਜ਼ ਜ਼ਰੂਰ ਸਾਂਝੀ ਕਰਿਆ ਜੇ। ਪੰਜਾਬ, ਹਰਿਆਣਾ, ਰਾਜਸਥਾਨ। ਦੇਖੋ ਕਿਸਾਨ ਵੀਰੋ, ਜਿਹੜਾ ਨਵਾਂ ਦੇਸੀ ਵਰ੍ਹਾ ਸ਼ੁਰੂ ਹੋਇਆ ਚੇਤ, ਚੇਤ ਦੇ ਮਹੀਨੇ ਬਾਰੇ ਤੁਹਾਨੂੰ ਪਤਾ ਕਿ ਚੇਤ ਦਾ ਮਹੀਨਾ ਥੋੜ੍ਹਾ ਜਿਹਾ ਅਨਐਕਸਪੈਕਟਡ ਹੁੰਦਾ। ਚੇਤ ਦੇ ਮਹੀਨੇ ਦੇ ਵਿੱਚ ਮੌਸਮ ਦੇ ਵਿਗਾੜ ਦਾ ਕੋਈ ਪਤਾ ਨਹੀਂ ਲੱਗਦਾ, ਇੱਕਦਮ ਮੌਸਮ ਜਿਹੜਾ ਵਿਗੜ ਜਾਂਦਾ। ਫਸਲਾਂ 'ਚ ਬੜਾ ਕਰੂਸ਼ੀਅਲ ਈਅਰ ਹੁੰਦਾ, ਬੜਾ ਕਰੂਸ਼ੀਅਲ ਮੰਥ ਹੁੰਦਾ, ਮਤਲਬ ਮਹੀਨਾ ਬੜਾ ਇਹ ਸੈਂਸਟਿਵ ਹੁੰਦਾ, ਬੜਾ ਨਾਜ਼ੁਕ ਸਮਾਂ ਹੁੰਦਾ। ਇਸ ਚੇਤ ਮਹੀਨੇ ਦੌਰਾਨ ਜਿਹੜਾ ਹੈ ਨਾ ਮੌਸਮ ਦੇ ਵਿੱਚ ਕਈ ਵਾਰ ਵਿਗਾੜ ਜ਼ਿਆਦਾ ਆਵੇ ਤਾਂ ਫਸਲਾਂ ਦਾ ਕੁਝ ਕਈ ਵਾਰ ਨੁਕਸਾਨ ਹੋ ਜਾਂਦਾ। ਅੱਜ ਦੋ ਚੇਤ ਜੇ ਆਪਾਂ ਗੱਲ ਕਰੀਏ, ਪੰਦਰਾਂ ਮਾਰਚ ਹੈ, ਪੰਦਰਾਂ ਤੋਂ ਵੀਹ ਮਾਰਚ ਦੀ ਜੇ ਆਪਾਂ ਗੱਲ ਕਰੀਏ ਕਿਸਾਨ ਵੀਰੋ, ਅੱਜ ਕਾਫੀ ਜਗ੍ਹਾ ਦੇ ਉੱਤੇ ਪੰਜਾਬ, ਹਰਿਆਣਾ, ਰਾਜਸਥਾਨ 'ਚ ਟੁੱਟਵੀਂ ਬੱਦਲਵਾਈ ਬਣੀ ਰਹਿ ਸਕਦੀ ਹੈ। ਕਿਤੇ ਕੋਈ ਹਲਕੀ ਕਿਣਮਿਣ ਹੋ ਸਕਦੀ ਹੈ, ਦਰਮਿਆਨਾ ਵੀ ਕਿਤੇ ਕਿਤੇ ਜਿਹੜਾ ਟੁੱਟਵਾਂ ਦੇਖਣ ਨੂੰ ਮਿਲ ਸਕਦਾ। ਪੰਦਰਾਂ ਮਾਰਚ ਅਤੇ ਸੋਲਾਂ ਮਾਰਚ ਨੂੰ ਵੀ ਕਿਤੇ ਵਿਰਲਾ ਟਾਵਾਂ, ਸੋਲਾਂ ਮਾਰਚ ਨੂੰ ਕਾਰਵਾਈ ਬਹੁਤ ਘੱਟ ਰਹੂਗੀ ਅਤੇ ਸੋਲਾਂ ਮਾਰਚ ਨੂੰ ਹੋ ਸਕਦਾ ਕਈ ਥਾਵਾਂ ਦੇ ਉੱਤੇ ਤੁਹਾਨੂੰ ਥੋੜ੍ਹਾ ਬਹੁਤਾ ਸੂਰਜ ਨਜ਼ਰ ਆ ਸਕਦਾ, ਚਾਂਸ ਹੈਗੇ, ਪਰ ਬੱਦਲਵਾਈ ਦੇ ਜ਼ਿਆਦਾ ਚਾਂਸ ਨੇ ਪੰਦਰਾਂ ਸੋਲਾਂ ਮਾਰਚ ਨੂੰ। ਇੱਦੂ ਬਾਅਦ ਜਿਹੜਾ ਹੈਗਾ ਮੌਸਮ ਉਹ ਠੀਕ ਹੁੰਦਾ ਜਾਣਾ, ਮੌਸਮ ਸਾਫ਼ ਹੋਊਗਾ ਸਤਾਰਾਂ, ਅਠਾਰਾਂ, ਉੱਨੀ ਨੂੰ, ਵੀਹ ਨੂੰ। ਇੱਦੂ ਬਾਅਦ ਜਿਹੜਾ ਹੈਗਾ ਮੌਸਮ ਜਿਹੜਾ ਹੈਗਾ ਸਾਫ਼ ਹੋਣ ਦੇ ਸਾਰ ਅਤੇ ਟੈਂਪਰੇਚਰ ਆ ਜਿਹੜਾ ਫੇਰ ਦੁਬਾਰਾ, ਜਿਹੜਾ ਕਿ ਹੁਣ ਦੋ ਤਿੰਨ ਡਿਗਰੀ ਥੱਲੇ ਆ ਗਿਆ, ਅਤੇ ਫਿਰ ਦੁਬਾਰਾ ਜਿਹੜਾ ਚੌਂਤੀ ਡਿਗਰੀ ਤੱਕ ਜਿਹੜਾ ਹੈਗਾ ਪਹੁੰਚੂਗਾ। ਅੱਜ ਅਤੇ ਭਲਕ ਬਾਰੇ ਮੇ ਮੇਰਾ ਸੀਗਾ ਮਕਸਦ ਕਿ ਕਿਸਾਨ ਵੀਰਾਂ ਨੂੰ ਦੱਸਦੇ ਹਾਂ, ਅੱਜ ਅਤੇ ਭਲਕ ਜਿਹੜੀ ਹੈਗੀ ਆ ਟੁੱਟਵੀਂ ਕਾਰਵਾਈ ਕਿਤੇ ਕਿਤੇ ਤੁਹਾਨੂੰ ਪੰਦਰਾਂ ਮਾਰਚ, ਸੋਲਾਂ ਮਾਰਚ ਨੂੰ ਦੇਖਣ ਨੂੰ ਮਿਲ ਸਕਦੀ ਹੈ। ਬੱਦਲਵਾਈ ਰਹੂਗੀ, ਮਤਲਬ ਟੁੱਟਵੀਂ ਬੱਦਲਵਾਈ ਕਈ ਥਾਵਾਂ 'ਤੇ ਥੋੜ੍ਹੀ ਥੋੜ੍ਹੀ ਪੋਕਟ ਦੇ ਵਿੱਚ ਥੋੜ੍ਹੀ ਥੋੜ੍ਹੀ ਜਗ੍ਹਾ ਦੇ ਉੱਤੇ ਤੁਹਾਨੂੰ ਮੀਂਹ ਦੀਆਂ ਕਾਰਵਾਈਆਂ ਜਾਂ ਕੋਈ ਟੁੱਟਵੀਂ ਕਿਤੇ ਟਾਵੇਂ ਟੱਲੇ ਥਾਵਾਂ ਦੇ ਉੱਤੇ ਥੋੜ੍ਹੀ ਬਹੁਤੀ ਹਲਕੀ ਗੜੇਮਾਰੀ ਦੇਖਣ ਨੂੰ ਮਿਲ ਸਕਦੀ। ਤੁਸੀਂ ਆਪਦੇ ਏਰੀਏ ਦਾ ਮੌਸਮ ਦਾ ਹਾਲ ਜ਼ਰੂਰ ਸਾਂਝਾ ਕਰਿਆ ਜੀ। ਇੱਕ ਬੇਨਤੀ ਹੋਰ ਹੈ, ਥੋੜ੍ਹਾ ਜਿਹਾ ਫਸਲਾਂ ਦਾ ਬਾਰੇ ਵੀ ਮੈਨੂੰ ਫਿਕਰ ਰਹਿੰਦਾ। ਆਪਾਂ ਬੜੀ ਮਿਹਨਤ ਨਾਲ ਜਿਹੜੀ ਫਸਲ ਪਾਲੀ ਹੈ ਅਤੇ ਕਿਤੇ ਕੋਈ ਨੁਕਸਾਨ ਦੀ ਅਜੇ ਤੱਕ ਤਾਂ ਕੋਈ ਖਬਰ ਮਿਲੀ ਨਹੀਂ, ਇਸ ਤਰ੍ਹਾਂ ਦੀ ਮਾੜੀ ਕੋਈ ਖਬਰ ਨਹੀਂ ਆਈ ਹੈਗੀ ਕਿ ਕਿਤੇ ਨੁਕਸਾਨ ਹੋਇਆ ਜਾਂ ਬਹੁਤ ਜ਼ਿਆਦਾ ਭਾਰੀ ਭਾਰੀ ਕਿਤੇ ਕੋਈ ਗੜੇਮਾਰੀ ਜਾਂ ਕੋਈ ਬਹੁਤ ਜ਼ਿਆਦਾ ਝੱਖੜ ਜਿਹੜਾ ਹੈਗਾ, ਅਜੇ ਤੱਕ ਕੋਈ ਮੇਰੇ ਤੱਕ ਕੋਈ ਫੀਡਬੈਕ ਨਹੀਂ ਆਈ ਹੈਗੀ। ਜੇ ਕੋਈ ਹੋਈ ਹੈ ਕਾਰਵਾਈ, ਜ਼ਰੂਰ ਸਾਂਝੀ ਕਰਨ ਦੀ ਕੋਸ਼ਿਸ਼ ਕਰਿਆ ਜੇ।
ਬਾਕੀ ਪਰਮਾਤਮਾ ਕਿਰਪਾ ਕਰਨ ਕਿ ਇਹ ਤੋਂ ਬਾਅਦ ਜਿਹੜਾ ਹੈਗਾ ਇੱਕ ਵਾਰ ਜਿਹੜਾ ਮੌਸਮ ਅੱਜ ਤੇ ਭਲਕ ਤੋਂ ਬਾਅਦ ਜਿਹੜਾ ਹੈਗਾ ਪੂਰੇ ਸਾਰ ਨੇ ਕਿ ਮੌਸਮ ਸਾਫ਼ ਰਹਿਣ ਦੇ ਸਾਰਾ। ਬਾਕੀ ਜੇ ਕੋਈ ਹੋਰ ਅਪਡੇਟ ਹੋਊਗੀ, ਉਹ ਮੈਂ ਤੁਹਾਡੇ ਨਾਲ ਜਿਹੜੀ ਹੈਗੀ ਸਾਂਝੀ ਕਰਦਾ ਰਹਿੰਦਾ ਹੁੰਦਾ। ਉਮੀਦ ਹੈ ਕਿ ਹੁਣ ਤਕਰੀਬਨ ਤਕਰੀਬਨ ਕਿਸਾਨ ਵੀਰਾਂ ਨੇ ਇੱਦੋਂ ਪਹਿਲਾਂ ਜਿਹੜਾ ਹੈਗਾ, ਜਿੰਨਾ ਕਿਸਾਨ ਵੀਰਾਂ ਨੇ ਪਾਣੀ ਕੋਈ ਲਾਉਣਾ ਸੀਗਾ, ਪਾਣੀ ਦਾ ਜਿਹੜਾ ਕੰਮ ਆਪਣਾ ਖਤਮ ਹੋ ਗਿਆ। ਜਿੱਥੇ ਹੁਣ ਕਿਸਾਨ ਵੀਰ ਰੁਕੇ ਸੀ, ਕਿਉਂਕਿ ਆਪਾਂ ਦੱਸਿਆ ਸੀ ਕਿ ਜਿੱਥੇ ਆਪਣਾ ਸਰਦਾ ਉੱਥੇ ਜਿਹੜਾ ਹੈਗਾ, ਜਿੱਥੇ ਕੋਈ ਹਲਕੀ ਬਾਰਿਸ਼ ਹੋ ਗਈ ਜਾਂ ਕੋਈ ਜ਼ਰੂਰਤ ਅਨੁਸਾਰ ਹੁਣ ਜਿਹੜਾ ਹੈਗਾ ਕਿਤੇ ਹਲਕਾ ਮੀਂਹ, ਦਰਮਿਆਨਾ ਮੀਂਹ ਪੈ ਗਿਆ, ਤਾਂ ਉੱਥੇ ਹੋ ਸਕਦਾ ਕਿ ਤੁਹਾਨੂੰ ਜਿਹੜੀ ਪਾਣੀ ਦੀ ਇਹ ਤੋਂ ਬਾਅਦ ਜ਼ਰੂਰਤ ਨਾ ਪਵੇ। ਬਾਕੀ ਜਿਹੜੀਆਂ ਦਸੰਬਰ ਵਾਲੀਆਂ ਕਣਕਾਂ, ਉਹਨਾਂ 'ਚ ਇੱਕ ਅੱਧਾ ਪਾਣੀ ਲੱਗ ਸਕਦਾ। ਬਹੁਤ ਬਹੁਤ ਧੰਨਵਾਦ, ਸ਼ੁਕਰੀਆ, ਮਿਹਰਬਾਨੀ।